ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਜਾਰਜਟ ਦੇ ਸੂਟਸ ਜੋ ਆਪਣੇ ਕੋਲ ਅਵੇਲੇਬਲ ਹੈ, ਕਿਉਂਕਿ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ ਕਿ ਸਾਨੂੰ ਤੁਸੀਂ ਇੱਕ ਵੀਡੀਓ ਦੇ ਵਿੱਚ ਹੀ ਲੈ ਆਓ, ਤਾਂ ਅਸੀਂ ਉਹਨਾਂ ਦੇ ਵਿੱਚੋਂ ਸਿਲੈਕਟ ਕਰ ਲੈਂਦੇ ਹਾਂ ਸੂਟਸ। ਤਾਂ ਆਪਾਂ ਨੂੰ ਵੀ ਪਿਕਚਰਸ ਭੇਜਣੀਆਂ ਜਿਹੜੀਆਂ ਉਹ ਡਿਫੀਕਲਟ ਹੁੰਦੀਆਂ ਨੇ। ਸੋ ਜੋ ਸੂਟਸ ਆਪਣੇ ਕੋਲ ਇਹਨਾਂ ਦੇ ਵਿੱਚ ਅਵੇਲੇਬਲ ਨੇ, ਅੱਜ ਆਪਾਂ ਸਾਰੇ ਤੁਹਾਨੂੰ ਨਜ਼ਰ ਕਰਵਾ ਦੇਵਾਂਗੇ। ਜਿਹੜੇ ਵਿਊਅਰਸ ਪਹਿਲੀ ਵਾਰ ਦੇਖ ਰਹੇ, ਉਹਨਾਂ ਨੂੰ ਦੱਸ ਦਿੰਦੇ ਹਾਂ ਜੀ, ਅਸੀਂ ਸਰਵ ਕਰਦੇ ਹਾਂ Sri Muktsar Sahib ਤੋਂ, ਪੰਜਾਬ ਦੇ ਵਿੱਚੋਂ ਆਨਲਾਈਨ ਕੰਮ ਕਰਦੇ ਹਾਂ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਜੋ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਉਸ ਦੇ ਉੱਪਰ ਕਰ ਦੇਣਾ ਜੀ WhatsApp message. ਕੋਈ ਵੀ ਫਰਦਰ ਇਨਕੁਆਇਰੀ ਹੈ, ਆਰਡਰ ਕਿੱਦਾਂ ਬੁੱਕ ਕਰਨਾ, ਉਹ ਸਭ ਕੁਝ ਤੁਹਾਨੂੰ ਇਸ ਨੰਬਰ ਤੇ ਇਨਫੋਰਮੇਸ਼ਨ ਮਿਲ ਜੇਗੀ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਅਵੇਲੇਬਲ ਨਹੀਂ ਹੈ ਜੀ, ਠੀਕ ਹੈ। ਐਡਵਾਂਸ ਪੇਮੈਂਟ ਦੇ ਨਾਲ ਹੀ ਤੁਹਾਡਾ ਜਿਹੜਾ ਆਰਡਰ ਹੈ ਉਹ ਕਨਫਰਮ ਹੋਊਗਾ। ਹਾਂਜੀ, ਇਹ ਵਾਲਾ ਸੂਟ ਹੈ। ਇਸ ਸੂਟ ਦੀ ਬਹੁਤ ਜ਼ਿਆਦਾ ਡਿਮਾਂਡ ਆਪਣੇ ਕੋਲ, ਕਿਉਂਕਿ ਆਪਾਂ ਸਟਿਚਿੰਗ ਦੇ ਨਾਲ ਵੀ ਪਾਇਆ ਹੋਇਆ ਰੀਲ ਦੇ ਵਿੱਚ, ਠੀਕ ਹੈ। ਹਾਂਜੀ, ਇਸ ਤਰ੍ਹਾਂ ਦੇ ਨਾਲ ਆਰੀ ਦਾ ਕੰਮ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ। ਪਿਓਰ ਜਾਰਜਟ ਦੀ ਸ਼ਰਟ ਹੈ ਜੀ, ਪਿਓਰ ਨੈਚੁਰਲ ਕਰੇਪ ਦੀ ਬਲੈਕ ਕਲਰ ਦੀ ਇਸ ਦੇ ਨਾਲ ਬਾਟਮ, ਠੀਕ ਹੈ। ਤੇ ਇਹ ਹੈਗਾ ਆਪਣਾ ਪਿਓਰ ਜਾਰਜਟ ਦਾ ਹੀ ਦੁਪੱਟਾ। ਇਸ ਤਰ੍ਹਾਂ ਦੇ ਨਾਲ ਸਾਰੇ ਦੁਪੱਟੇ ਦੇ ਵਿੱਚ ਪ੍ਰਿੰਟ ਬਣਿਆ ਹੋਇਆ, ਖੁੱਲੇ ਡੁੱਲੇ ਇਹਨਾਂ ਦੇ ਨਾਲ ਦੁਪੱਟੇ ਹੁੰਦੇ ਆ। 3 ਮੀਟਰ ਤੁਹਾਨੂੰ ਸਲਵਾਰ ਦਾ ਕੱਪੜਾ ਮਿਲੇਗਾ, 2.5 ਮੀਟਰ ਸ਼ਰਟ ਦਾ ਕੱਪੜਾ ਮਿਲੇਗਾ, ਇਨ ਟੋਟਲ 5.5 ਮੀਟਰ ਹੋਏਗਾ। ਹਾਂਜੀ, ਸੈਕਿੰਡ ਆਪਣਾ ਇਹ ਵਾਲਾ ਸੂਟ ਹੈ, ਫਰੋਜੀ ਕਲਰ ਦੇ ਉੱਪਰ ਹੈ, ਪਲੇਨ ਬਾਟਮ ਦੇ ਨਾਲ ਹੈ, ਠੀਕ ਹੈ। ਸੀਕੁਐਂਸ ਦਾ ਤੇ ਆਰੀ ਦਾ ਕੰਮ ਹੋਇਆ ਹੋਇਆ। ਅੱਜ ਵਾਲੇ ਸੂਟਸ ਆ ਜਿਹੜੇ ਚਿਨਾਰ, ਆਦ ਸੱਚ ਤੇ ਨਾਦਰ ਬ੍ਰਾਂਡ ਦੇ ਰਹਿਣਗੇ, ਠੀਕ ਹੈ ਜੀ। ਇਸ ਦੇ ਨਾਲ ਇਸ ਤਰ੍ਹਾਂ ਦੇ ਨਾਲ ਦੁਪੱਟਾ ਬਣਿਆ ਹੋਇਆ, ਪ੍ਰਿੰਟਡ ਦੁਪੱਟਾ। ਹਾਂਜੀ, ਅੱਗੇ ਵਾਲਾ ਅਨੀਅਨ ਸ਼ੇਡ ਦੇ ਵਿੱਚ, ਇਹ ਵੀ ਆਰੀ ਤੇ ਸੀਕੁਐਂਸ ਦਾ ਕੰਮ ਹੈ, ਸੀਕੁਐਂਸ ਦੇ ਨਾਲ ਹਾਈਲਾਈਟਡ। ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ ਆਪਣਾ ਪ੍ਰਿੰਟਡ ਦੁਪੱਟਾ, ਪਿਓਰ ਜਾਰਜਟ ਦਾ ਦੁਪੱਟਾ, ਪਿਓਰ ਜਾਰਜਟ ਦੀ ਸ਼ਰਟ, ਪਿਓਰ ਨੈਚੁਰਲ ਕਰੇਪ ਦੀ ਬਾਟਮ। ਅੱਗੇ ਜੀ ਇਹ ਵਾਲਾ ਸੂਟ, ਇਹ ਪਿਓਰ ਜਾਰਜਟ ਦੀਆਂ ਸ਼ਰਟਸ ਨੇ, ਸਟੱਫ ਸੇਮ ਰਹੇਗਾ ਪਰ ਇਹ ਵਿਦਆਊਟ ਆਰੀ ਨੇ, ਜੇਕਰ ਤੁਸੀਂ ਵਿਦਆਊਟ ਆਰੀ ਵਰਕ ਤੋਂ ਚਾਹੁੰਦੇ ਹੋ, ਠੀਕ ਹੈ ਜੀ। ਪਲੇਨ ਬਾਟਮ ਹੈ ਨਾਲ, ਕਲਰ ਬਹੁਤ ਜ਼ਿਆਦਾ ਪਿਆਰਾ ਹੈ। ਇਸ ਤਰ੍ਹਾਂ ਦੇ ਨਾਲ ਦੁਪੱਟਾ ਬਣਿਆ ਹੋਇਆ।
ਇਹ ਤਾਂ ਸਟਿਚਿੰਗ ਦੀਆਂ ਵੀਡੀਓਜ਼ ਵੀ ਅੱਗੇ ਆ ਰਹੀਆਂ ਇਹਨਾਂ ਸੂਟਸ ਦੀਆਂ। ਇਹ ਵਾਲੀ ਬਾਟਮ ਰਹੇਗੀ, ਅਗੇਨ ਪਲੇਨ ਕੱਪੜਾ ਬਾਟਮ ਦਾ ਰਹੇਗਾ, ਪ੍ਰਿੰਟਡ ਹੈਗੀ ਹੈ ਜਿਹੜੀ ਤੁਹਾਡੀ ਸ਼ਰਟ ਰਹਿਣੀ ਹੈ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਇਹ ਪ੍ਰਿੰਟਡ ਦੁਪੱਟਾ। ਹਾਂਜੀ, ਅੱਗੇ ਇਹ ਹੈ ਆਪਣਾ ਸ਼ਰਟ, ਸ਼ਰਟ ਦਾ ਪ੍ਰਿੰਟ ਰਹੇਗਾ ਇਸ ਤਰ੍ਹਾਂ ਦੇ ਨਾਲ, ਬਾਬਾ ਪੀਚ ਸ਼ੇਡ ਹੈ ਇਹ, ਤੇ ਸੈਲਫ ਪ੍ਰਿੰਟ ਵਾਲੀਆਂ ਇਹਨਾਂ ਦੇ ਨਾਲ ਬਾਟਮ ਰਹਿਣਗੀਆਂ। ਇਹਨਾਂ ਦੇ ਨਾਲ ਜਾਰਜਟ ਦੀਆਂ ਹੀ ਬਾਟਮਸ ਨੇ। ਠੀਕ ਹੈ ਜੀ, ਨਾਦਰ ਬ੍ਰਾਂਡ ਦੇ ਸੂਟਸ ਨੇ ਇਹ, ਪਿਓਰ ਜਾਰਜਟ ਦੇ ਦੁਪੱਟੇ ਨੇ, ਬਿਲਕੁਲ ਲਾਈਟ weight। ਹਾਂਜੀ, ਅੱਗੇ ਵਾਲਾ ਪ੍ਰਿੰਟਡ ਸ਼ਰਟ ਇਸ ਤਰ੍ਹਾਂ ਦੇ ਨਾਲ ਸੈਲਫ ਪ੍ਰਿੰਟ ਦੇ ਵਿੱਚ ਬਾਟਮ ਬਣੀ ਹੋਈ ਹੈ, ਪਿਓਰ ਜਾਰਜਟ ਦਾ ਹੀ ਰਹਿਣਾ ਹੈ, ਇਸ ਦੇ ਨਾਲ ਖੁੱਲ੍ਹਾ ਡੁੱਲਾ ਦੁਪੱਟਾ। ਅੱਜ ਦੀ ਵੀਡੀਓ ਦਾ ਲਾਸਟ ਸੂਟ ਬਹੁਤ ਹੀ ਜ਼ਿਆਦਾ ਪਿਆਰਾ ਸੂਟ ਹੈ, ਕਲਰ ਬਹੁਤ ਪਿਆਰਾ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ, ਸਰਦਾਰੀ ਸੂਟ ਨੇ। ਆ ਲਓ ਜੀ, ਇਸ ਤਰ੍ਹਾਂ ਦੇ ਨਾਲ ਦੁਪੱਟਾ ਬਣਿਆ ਹੋਇਆ। ਦੁਪੱਟੇ 2.5 ਮੀਟਰ ਦੇ ਹੁੰਦੇ ਆ ਜੀ। ਤੁਹਾਡੇ ਹਮੇਸ਼ਾ ਕੁਐਸਚਨ ਹੁੰਦਾ, ਜਦੋਂ ਬ੍ਰਾਂਡ ਦਾ ਕੱਪੜਾ ਹੁੰਦਾ ਨਾ ਤਾਂ ਉਹਦੇ ਨਾਲ ਜਿਹੜਾ ਬਾਟਮ ਦਾ ਸਟੱਫ ਉਹ ਵੀ 3 ਮੀਟਰ ਹੁੰਦਾ, ਦੁਪੱਟਾ ਵੀ 2.5 ਮੀਟਰ ਦਾ ਹੁੰਦਾ। ਜਿਹੜੀ ਆਪਾਂ ਵੈਸੇ ਪ੍ਰਿੰਟਡ ਦੀ ਕੱਟ ਰੱਖਦੇ ਆ ਉਹ 2.5-2.5 ਮੀਟਰ ਹੁੰਦੀ ਹੈ। ਠੀਕ ਹੈ ਜੀ, ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ, ਫਿਰ ਮਿਲਾਂਗੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਦੇ ਆਰਡਰਸ ਕਰੋ ਬੁੱਕ।